ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਡੇਰਾਬੱਸੀ ਕਾਂਗਰਸ ਦੇ ਉਮੀਦਵਾਰ ਦੁਪਿੰਦਰ ਸਿੰਘ ਢਿੱਲੋਂ, ਉਦੈਵੀਰ ਸਿੰਘ ਢਿੱਲੋਂ ਵੱਲੋਂ ਹਜ਼ਾਰਾਂ ਦੀ ਸੰਖਿਆ ਵਿੱਚ ਕਾਂਗਰਸ ਵਰਕਰਾਂ ਦੇ ਨਾਲ ਸਮਰਾਲਾ ਰੈਲੀ ਲਈ ਹੋਏ ਰਵਾਨਾ। ਸਮਰਾਲਾ ਵਿੱਚ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਦਾ ਦੌਰਾ। ਸਮਰਾਲਾ ਵਿਖੇ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਦੀਪਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਹਜ਼ਾਰਾਂ ਵਰਕਰ ਪੁੱਜੇ। ਰਿਪੋਰਟਰ ਪਰਮਜੀਤ ਸਿੰਘ ਦੀ ਰਿਪੋਰਟ।
नमस्कार, आदाब अर्ज़ है, मैं आपके साथ शनाया अहम और इस वक्त हम मौजूद हैं लांडरा रोड पर, जहां पर आज कांग्रेस द्वारा एक बड़ी रैली निकाली जा रही है। आपको बता दें कि आज कांग्रेस के जो राष्ट्रीय अध्यक्ष मल्लिकार्जुन खड़गे हैं, वो समराला में इस रैली को संबोधित करेंगे और दीपिंदर सिंह ढिल्लों की अगुवाई में आज ये रैली जीरकपुर और डेराबस्सी से जो लांडरा की तरफ निकली है। कई लोग यहाँ पे मौजूद हैं, तमाम बड़ी संख्या में यहाँ पर कांग्रेस कार्यकर्ता आए हैं। सरदार दीपिंदर सिंह ढिल्लों यहाँ मौजूद हैं, उदयवीर सिंह ढिल्लों मौजूद हैं और कांग्रेस के बहुत से बड़े कार्यकर्ता यहाँ मौजूद हैं। उनसे हम बात करेंगे और जानेंगे क्या कहना चाहते हैं।
ਇਹ ਜੋ ਮੱਲਿਕਾਰਜੁਨ ਖੜਗੇ ਜੀ ਆ ਰਹੇ ਨਾ, ਇਸ ਤੇ ਪੰਜਾਬ ਵਿੱਚ ਆਉਣ ਵਾਲੇ ਸਮੇਂ 'ਚ ਲੋਕ ਸਭਾ ਤੋਂ ਉਤਸ਼ਾਹ ਰਹੇਗਾ ਔਰ ਜਿਹੜਾ ਇਹਨਾਂ ਦੀ ਮਾਰੂ ਨੀਤੀਆਂ ਆਮ ਆਦਮੀ ਦੀ, ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸੀ, ਇਸ ਦਾ ਵਿਰੋਧ ਹੈ। ਬਹੁਤ ਵੱਡੀ ਰੈਲੀ ਹੋਏਗੀ। ਹਾਂ, ਇਸ ਕਰਕੇ ਲੋਕਾਂ 'ਚ ਬਹੁਤ ਉਤਸ਼ਾਹ ਆ। ਅਸੀਂ ਤਾਂ ਇਹੀ ਕਹਾਂਗੇ ਭਾਈ, ਚੰਗੇ ਲੋਕਾਂ ਨੂੰ ਅੱਗੇ ਲਿਆਓ, ਬੁਰੇ ਲੋਕਾਂ ਤੇ ਬਚੋ, ਧਰਮ ਦੇ ਨਾਂ ਤੇ ਜਿਹੜੇ ਵੰਡ ਰਹੇ, ਇਨ ਲੋਕਾਂ ਤੇ ਬਚੋ।
ਇੱਕ ਗੱਲ ਦੇਖੋ ਜੀ, ਪਹਿਲੀ ਵਾਰ ਤੁਸੀਂ ਦੇਖਿਆ ਹੋਣਾ ਆਪੋਜੀਸ਼ਨ ਦੇ ਵਿੱਚ ਇੰਨਾ ਵੱਡਾ ਇਕੱਠ। ਅੱਜ ਮੈਂ ਦਾਅਵੇ ਨਾਲ ਕਹਿ ਸਕਦਾ, ਮੌਜੂਦਾ ਸਰਕਾਰ ਇਸ ਤੋਂ ਅੱਧਾ ਇਕੱਠ ਵੀ ਕਰਕੇ ਦਿਖਾ ਦੇ। ਅੱਜ ਸਰਦਾਰ ਦੁਪਿੰਦਰ ਸਿੰਘ ਢਿੱਲੋਂ ਹਲਕਾ ਡੇਰਾਬੱਸੀ ਤੋਂ, ਅੱਜ ਪੂਰਾ ਡੇਰਾਬੱਸੀ ਹਲਕਾ ਤੁਸੀਂ ਦੇਖ ਰਹੇ ਹੋ, ਬੱਸਾਂ ਦੀ ਬੱਸਾਂ ਭਰ ਭਰ ਕੇ ਕਿੰਨੀ ਪਬਲਿਕ ਇੱਥੇ ਆਈ ਹੈ। ਠੀਕ ਹੈ ਜੀ, ਉਹ ਮੌਜੂਦਾ ਸਰਕਾਰ ਦੀ ਪਿੰਡਾਂ ਵਿੱਚੋਂ ਬੱਸਾਂ ਖਾਲੀ ਆਈ ਹੈ ਜੀ, ਕੋਈ ਬੱਸ ਨਹੀਂ ਇੱਥੇ ਤਾਂ ਕਾਰਾਂ ਵੀ ਮਤਲਬ ਚਾਰ ਚਾਰ ਪੰਜ ਪੰਜ ਬੰਦੇ ਵੀ ਨਹੀਂ ਆਏ।
खुश नहीं है मौजूदा सरकार से?
हाँ जी, ਖੁਸ਼ ਕੌਣ ਹੈ ਜੀ ਅੱਜ ਕੀ ਸਰਕਾਰ ਤੇ? ਮੌਜੂਦਾ ਸਰਕਾਰ ਨੇ ਭੱਠਾ ਬਿਠਾ ਦਿਆ ਪੰਜਾਬ ਕਾ ਜੀ। ਅੱਜ ਕਾਂਗਰਸ ਨੂੰ ਲੋਕ ਦੁਬਾਰਾ ਯਾਦ ਕਰ ਰਹੇ ਆ ਵੀ ਕਾਂਗਰਸ ਸਰਕਾਰ ਆਵੇ ਜੀ ਪੰਜਾਬ ਦੇ ਵਿੱਚ, ਜਦ ਲੋਕ ਖੁਸ਼ ਹੋਵਾਂਗੇ। ਇੱਥੇ ਤਾਂ ਲੋਕਾਂ ਦੇ ਮਨ ਮਾਤਾ ਵੀ ਚੱਲ ਇੱਕ ਝਾੜੂ ਵਾਲੇ ਨੂੰ ਦੇਖ ਲੈ ਵੋਟ ਪਾ ਕੇ ਵੀ ਕਿਆ ਕਰਾਂਗੇ ਨਾ। ਪਰ ਲੋਕਾਂ ਨੂੰ ਪਤਾ ਲੱਗਿਆ, ਜਿਨ੍ਹਾਂ ਨੇ ਮਤਲਬ ਕਿ ਇਹਨਾਂ ਕੇ ਮੋਹਰੀ ਬੰਦੇ ਤਾਂ ਆਪਣੇ ਮੂੰਹ 'ਤੇ ਥੱਪੜ ਮਾਰ ਰਹੇ ਆ ਵੀ ਮਾਰੇ ਤੇ ਗਲਤੀ ਹੋ ਗਈ ਵੋਟਾਂ ਪਾ ਕੇ। ਅੱਜ ਕਾਂਗਰਸ ਆ, ਦੇਖੋ ਦੁਬਾਰਾ ਕਾਂਗਰਸ ਆਏਗੀ। ਇਹ ਲੋਕ ਸਭਾ ਸੀਟਾਂ ਆ ਰਹੀ ਆ, ਇਲੈਕਸ਼ਨ ਆ ਰਿਹਾ ਲੋਕ ਸਭਾ ਮੇਂ, ਦੇਖਿਓ ਤੁਮ ਸਾਰੀ ਪਬਲਿਕ ਮਤਲਬ ਕਿ ਪੂਰੀ ਕੀ ਪੂਰੀ ਸੀਟਾਂ ਕਾਂਗਰਸ ਨੂੰ ਮਿਲਾਂਗੀ। ਠੀਕ ਹੈ ਨਾ ਜੀ? ਝਾੜੂ ਵਾਲੇ ਦੇ ਲੋਕ ਬਹੁਤ ਦੁਖੀ ਹੋ ਗਏ।
चाहेंगे आज की रैली के लिए?
ਰੈਲੀ ਕੇ लिए ਪੂਰਾ ਜੋਸ਼ ਹੈ, ਕਾਂਗਰਸ ਵਰਕਰਾਂ 'ਚ ਵੀ ਹੈਗਾ, ਕਾਂਗਰਸ ਪਾਰਟੀ 'ਚ ਵੀ ਹੈਗਾ ਤੇ ਹੁੰਮ ਹੁਮਾ ਕੇ ਕਾਂਗਰਸ ਪਾਰਟੀ ਨੂੰ ਸਪੋਰਟ ਕਰਨ ਲਈ ਆਪਾਂ ਸਾਰੇ ਇਕੱਠੇ ਹੋਣਾ ਉਸ ਮੰਚ ਤੇ। ਸਮਰਾਲਾ ਜਿਹੜੀ ਆਪਣੀ ਰੈਲੀ ਆ, ਕਾਂਗਰਸ ਮੱਲਿਕਾਰਜੁਨ ਖੜਗੇ ਜੀ ਆ ਰਹੇ ਨੇ ਤੇ ਆਪਾਂ ਸਰਦਾਰ ਦੁਪਿੰਦਰ ਸਿੰਘ ਢਿੱਲੋਂ ਦੇ ਨਾਲ ਹੈ, ਹਲਕਾ ਇੰਚਾਰਜ ਡੇਰਾਬੱਸੀ ਹੈ ਤੇ ਉਹਨਾਂ ਦੇ ਨਾਲ ਆਪਾਂ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਤੇ ਵਾਪਸ ਕਾਂਗਰਸ ਦੇ ਵਿੱਚ ਪਾਰਟੀ ਨੂੰ ਲਿਆਉਣ ਲਈ।
कांग्रेस की जैसे आपने बात करी कि वापस लेकर आएंगे, लेकिन जब कांग्रेस का यहाँ पर सरकार भी थी, उस टाइम भी दीपेंद्र ढिल्लों हारते नजर आए हैं। आगे कैसे उम्मीद कर सकते हैं?
ਨਹੀਂ, ਚਲੋ ਪਤਾ ਕੀ, ਲੋਕਾਂ 'ਚ ਇੱਕ ਚੇਂਜ ਕਰਨ ਦਾ ਮੂਡ ਸੀ। ਆਮ ਆਦਮੀ ਪਾਰਟੀ ਉਸ ਲੈਵਲ ਤੇ ਆ ਨਹੀਂ ਸਕੀ, ਲੋਕਾਂ ਨੂੰ ਖੁਸ਼ ਨਹੀਂ ਕਰ ਸਕੀ, ਉਹ ਕੰਮ ਨਹੀਂ ਕਰ ਸਕੀ, ਲੋਕਾਂ ਦੇ ਵਿੱਚ ਰਹਿ ਕੇ ਕੰਮ ਨਹੀਂ ਕਰ ਸਕੀ, ਤਾਂ ਕਰਕੇ ਲੋਕ ਵਾਪਸ ਫੇਰ ਦੁਬਾਰਾ ਕਾਂਗਰਸ ਪਾਰਟੀ ਨਾਲ ਜੁੜਨ ਲਈ ਤਿਆਰ।
Anyone else? जो मल्लिकार्जुन खड़गे आ रहे हैं समराला में, तो आप लोग वहाँ पर जा रहे हो, तो कैसा उत्साह और क्या कहना चाहोगे?
आज जो समराला में आज कांग्रेस पार्टी का रैली हो रही है, वो ਅੱਜ ਇੱਕ ਬਹੁਤ ਮਹੱਤਵਪੂਰਨ ਰੈਲੀ ਹੈ ਤੇ ਜੋ ਅੱਜ ਸਪੋਰਟ ਲੋਕ ਕਾਂਗਰਸ ਨੂੰ ਕਰ ਰਹੇ ਹੈ, ਕਿਉਂਕਿ ਜੋ ਸਰਕਾਰਾਂ ਦੇ ਹਾਲਾਤ ਹੈ, ਉਹ ਇਹਨਾਂ ਲੋਕਾਂ ਨੂੰ ਸਹੀ ਨਹੀਂ ਲੱਗਦੇ। ਇਸ ਕਰਕੇ ਕਾਂਗਰਸ ਪਾਰਟੀ ਅੱਜ ਸਮਰਾਲਾ ਚੌਂਕ ਦੇ ਬੜੇ ਭਾਰੀ ਇਕੱਠ ਨਾਲ ਪਹੁੰਚ ਰਹੀ ਹੈ।
जो अभी मौजूदा सरकार है, मान सरकार है, उससे लोग कितने खुश हैं?
नहीं, मैं जो लोग इस आम आदमी पार्टी को लेके आए थे, वो किसी उम्मीद के साथ लेके आए थे, पर वो उम्मीद ਲੋਕਾਂ ਵਾਸਤੇ ਸਹੀ ਨਹੀਂ ਹੈ। तो ਉਹਨਾਂ ਕੇ ਕੰਮ ਜੋ ਅੱਜ ਜਿੰਨੇ ਵੀ ਪਹਿਲਾਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਸੀ, ਉਹ ਕਿਸੇ ਉਮੀਦ ਨਾਲ ਜੁੜੇ ਸੀ, ਪਰ ਉਹਨਾਂ ਨੂੰ ਲੱਗਦਾ ਵੀ ਇੱਕ ਸਰਕਾਰ ਕੋਈ ਸਹੀ ਤਰੀਕੇ ਨਾਲ ਚੱਲ ਨਹੀਂ ਰਹੀ। ਇਸ ਕਰਕੇ ਲੋਕਾਂ ਦਾ ਰੁਝਾਨ ਅੱਜ ਕਾਂਗਰਸ ਪਾਰਟੀ ਵੱਲ ਸਾਈਡ ਜਾ ਰਿਹਾ ਹੈ।
कि आज समराला में जो रैली आप लोग जा रहे हो, कैसे कि प्रधान चुनाव लड़ने का कुछ प्लान है, कुछ योजना है?
ਦੇਖੋ, ਸਮਰਾਲਾ ਜਿਹੜੀ ਹੈ ਜੀ ਕਨਵੈਨਸ਼ਨ, ਇਹ ਪਹਿਲੀ ਵਾਰੀ ਪੰਜਾਬ ਦੇ ਵਿੱਚ ਜਿਹੜੀ ਕਨਵੈਨਸ਼ਨ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸਾਰੇ ਪੰਜਾਬ ਦੇ ਅਹੁਦੇਦਾਰ ਤੇ ਵਰਕਰ ਸਾਹਿਬਾਨ ਆ ਰਹੇ ਆ, ਸਾਡੇ ਆਲ ਇੰਡੀਆ ਦੇ ਪ੍ਰਧਾਨ। ਇਹ ਪਾਰਲੀਮੈਂਟ ਚੋਣਾਂ ਦਾ ਇੱਕ ਤਰ੍ਹਾਂ ਦਾ ਪੰਜਾਬ ਪੂਰੇ ਦੇ ਵਿੱਚ ਆਗਾਜ਼ ਹੈ। ਜਿੱਥੇ ਤੱਕਰ ਪਟਿਆਲੇ ਦੀ ਗੱਲ ਹੈ, ਜੇ ਪਾਰਟੀ ਹਾਈ ਕਮਾਂਡ ਹੁਕਮ ਕਰੇਗੀ, ਅਸੀਂ ਪਾਰਟੀ ਦੇ ਪਾਬੰਦ ਹਾਂ। ਜੇ ਪਾਰਟੀ ਕਹੇਗੀ ਤਾਂ ਜ਼ਰੂਰ, ਨਹੀਂ ਤਾਂ ਜਿਹਨੂੰ ਵੀ ਪਾਰਟੀ ਦੇਗੀ ਤੇ ਤਨਦੇਹੀ ਨਾਲ ਪਾਰਟੀ ਦੀ ਮਦਦ ਕਰਨੀ ਤੇ ਸੀਟ ਜਿੱਤਣੀ।
तो आप जैसे कि आप जानते हैं, समराला में एक बहुत बड़ी रैली को संबोधित करते हैं राष्ट्रीय अध्यक्ष, जो कांग्रेस के राष्ट्रीय अध्यक्ष है मल्लिकार्जुन खड़गे, वो आ रहे हैं और आप देख सकते हैं कितनी यहाँ की बसें गई हैं।
2000 के लगभग लोगों ने यहाँ पर शिरकत की है, जो दीपिंदर सिंह ढिल्लों के साथ हल्का डेराबस्सी के 2000 से ज़्यादा लोग दीपिंदर सिंह ढिल्लों की अगुवाई में उनके साथ समराला की तरफ कूच करेंगे। यहाँ पर सवाल ये खड़ा होता है कि जैसे हमने उदयवीर सिंह ढिल्लों से सवाल किया है कि क्या एमपी इलेक्शन के लिए ढिल्लों ने तैयारी शुरू कर दी है, तो उनका कहना है कि अगर हाई कमान ये हुक्म देता है तो वो चुनाव लड़ने के लिए तैयार है। दीपिंदर सिंह ढिल्लों चुनाव लड़ने के लिए तैयार है, लेकिन अगर उनको ये टिकट नहीं मिलती है, किसी और का चेहरा सामने लाया जाता है, तो भी कांग्रेस पार्टी। यहाँ पर एक सवाल और खड़ा हो जाता है कि 2000 लोग डेराबस्सी से आए हैं, लेकिन जो पूर्व प्रधान रंजीत सिंह नेगी है, उनको यहाँ नहीं बुलाया गया, उनको मैसेज नहीं लगाया गया या उनको शिरकत करने के लिए नहीं कहा गया। रंजीत सिंह नेगी से हम बात करेंगे कि आखिर क्या वजह है कि कांग्रेस के किसी भी प्रोग्राम में, चाहे वो रामतलाई पर प्राण प्रतिष्ठा के एक दिन पहले का प्रोग्राम हो, चाहे वो लोहगढ़ में होने वाली परसों की मीटिंग हो, या फिर आज समराला में होने वाली रैली हो, क्यों नहीं रंजीत सिंह नेगी को बुलाया जा रहा है या फिर रंजीत सिंह नेगी के मन में कुछ और चल रहा है, वो किसी और तरफ जाने की कोशिश कर रहे हैं। अगर रंजीत सिंह नेगी कांग्रेस से नाराज होकर छोड़ के कहीं और जाते हैं तो क्या कांग्रेस का मुंह रह जाएगा उनको बेवफा कहने का? क्योंकि कांग्रेस ने कहीं नहीं बुला रही। रंजीत सिंह नेगी से भी हम जानेंगे। हालांकि सरदार दीपिंदर सिंह ढिल्लों यहाँ से निकल चुके हैं, उनसे बात नहीं हो पाई। बाकी वो जो उनके पार्षद है, जो उनके कार्यकर्ता हैं।
ਅੱਜ ਸਾਡਾ ਪ੍ਰੋਗਰਾਮ ਹੈਗਾ ਸ੍ਰੀ ਮਲਿਕੇ ਅਰਜਨ, ਹਾਂ, ਖੜਗੇ ਸਾਹਿਬ ਸਮਰਾਲਾ ਵਿਖੇ ਪਹੁੰਚੇ। ਪੰਜਾਬ ਜਿਹੜੀ ਕਾਂਗਰਸ ਹੈ, ਉਹਨੂੰ ਮਜ਼ਬੂਤੀ ਦੇਣ ਵਾਸਤੇ, ਜਿਹੜਾ 2024 ਦਾ ਇਲੈਕਸ਼ਨ ਆ ਰਿਹਾ ਐਮਪੀ ਦਾ, ਉਹਨੂੰ ਮਜ਼ਬੂਤੀ ਦੇਣ ਵਾਸਤੇ ਅਸੀਂ ਸਾਰੇ ਇਲਾਕੇ ਤੋਂ, ਜ਼ੀਰਕਪੁਰ ਤੋਂ, ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਸ੍ਰੀ ਉਦੈਵੀਰ ਸਿੰਘ ਜੀ ਢਿੱਲੋਂ, ਜਿਹੜੇ ਕਿ ਮਿਊਨਿਸਪਲ ਕੌਂਸਲ ਜ਼ੀਰਕਪੁਰ ਦੇ ਪ੍ਰੈਜ਼ੀਡੈਂਟ ਵੀ ਤੇ ਉਪ ਪ੍ਰਧਾਨ ਹੈਗੇ ਪੰਜਾਬ ਯੂਥ ਦੇ, ਤੇ ਸਰਦਾਰ ਦੀਪਿੰਦਰ ਸਿੰਘ ਢਿੱਲੋਂ, ਜਿਹੜੇ ਕਿ ਹਲਕਾ ਡੇਰਾਬੱਸੀ ਤੋਂ ਇੰਚਾਰਜ ਨੇ ਕਾਂਗਰਸ ਦੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਇਹ ਜਿਹੜਾ ਸਾਰਾ ਪ੍ਰੋਗਰਾਮ ਲਿਖਿਆ ਉਹਨਾਂ ਨੇ, ਉਹਦੇ ਵਿੱਚ ਅਸੀਂ ਸ਼ਾਮਲ ਹੋਣ ਲਈ ਸਮਰਾਲਾ ਵਿਖੇ ਜਿਹੜੀ ਅੱਜ ਦੀ ਰੈਲੀ ਹੈ, ਬੜੇ ਵੱਡੇ ਪੱਧਰ ਤੇ ਹੋ ਰਹੀ ਹੈ। ਮੇਰੇ ਖਿਆਲ ਖੜਗੇ ਸਾਹਿਬ, ਮੱਲਿਕਾ ਅਰਜਨ ਜੀ ਖੜਗੇ ਸਾਹਿਬ ਪਹਿਲੀ ਵਾਰੀ ਪੰਜਾਬ ਦੇ ਵਿੱਚ ਉਹਨਾਂ ਦੀ ਫੇਰੀ ਹੈ। ਉਸ ਨੂੰ ਮਜ਼ਬੂਤ ਕਰਨ ਦੇ ਲਈ, ਉਸ ਨੂੰ ਪੂਰਾ ਕਾਮਯਾਬ ਕਰਨ ਦੇ ਲਈ ਸਾਡਾ ਜਿਹੜਾ ਇਹ ਸਾਰੇ ਇਲਾਕੇ ਦਾ ਸਹਿਯੋਗ ਹੈ। ਅਸੀਂ ਇਸ ਕਾਂਗਰਸ ਦੇ ਨਾਲ ਪੂਰੇ ਵਚਨਬੱਧ ਹਾਂ, ਪਾਰਟੀ ਨਾਲ। ਜਿੰਨੇ ਸਾਡੇ ਹਲਕੇ ਦੇ, ਜਿੰਨੇ ਵੀ ਸਾਡੇ ਇੱਥੇ ਵੀਰ, ਜਿੰਨੇ ਵੀ ਇੱਥੇ ਹਲਕੇ ਤੋਂ ਐਮਸੀ ਪ੍ਰੈਜ਼ੀਡੈਂਟ, ਜਿਹੜੇ ਵੀ ਐਮਸੀ ਕੌਂਸਲਰ ਜਿੰਨੇ ਵੀ ਆਏ ਹੈ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
कांग्रेस पार्टी की बड़ी ज़बरदस्त रैली हो रही है, उसमें हमारे राष्ट्रीय प्रधान खड़गे जी आ रहे हैं। हम डेराबस्सी हलके से सरपंच साहिबान, काउंसलर, आम वर्कर सब हमारी कम से कम भी 20 बसें फुल के फुल भरी हुई है, जैसे आप देख रहे हो। डेराबस्सी हलके से हम अपनी पार्टी को, कांग्रेस पार्टी को मजबूत बनाने के लिए सारे हम भाई बहन इकट्ठे होकर कांग्रेस पार्टी जिंदाबाद के नारे लगाते हुए पहुंच रहे हैं और रैली को कामयाब करेंगे और अगली बार हम सेंटर में कांग्रेस की सरकार बहुमत से।
ਕਾਂਗਰਸ ਪਾਰਟੀ
जिंदाबाद! कांग्रेस जिंदाबाद! कांग्रेस जिंदाबाद!
Thank you ਜੀ।
क्या समराला जा रहे हैं आप लोग?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜੈ ਮਾਤਾ ਦੀ, ਵਾਹਿਗੁਰੂ। ਅਸੀਂ ਅੱਜ ਖੜਗੇ ਜੀ, ਸਾਡੇ ਪ੍ਰਧਾਨ ਆਲ ਇੰਡੀਆ ਦੇ, ਸਮਰਾਲਾ ਰੈਲੀ ਨੂੰ ਸੰਬੋਧਨ ਕਰਨ ਆ ਰਹੇ ਨੇ, ਕਿਉਂਕਿ ਅੱਗੇ ਇਲੈਕਸ਼ਨ ਆ ਰਹੀ ਐਮਪੀ ਦੀ, ਕਿਉਂਕਿ ਪੰਜਾਬ ਦੇ ਵਿੱਚ ਅਸੀਂ 13 13 ਸੀਟਾਂ ਜਿੱਤੀਆਂ ਨੇ ਅਤੇ ਅਸੀਂ ਹਲਕਾ ਡੇਰਾਬੱਸੀ ਤੋਂ ਸਰਦਾਰ ਦੀਪਿੰਦਰ ਢਿੱਲੋਂ ਸਾਹਿਬ ਦੀ ਅਗਵਾਈ ਵਿੱਚ ਤੇ ਉਦੈਵੀਰ ਸਿੰਘ ਜੀ ਢਿੱਲੋਂ ਸਾਹਿਬ ਦੀ ਅਗਵਾਈ ਵਿੱਚ ਰੈਲੀ ਕਾਮਯਾਬ ਕਰਨ ਪਹੁੰਚ ਰਹੇ ਹਾਂ ਅਤੇ ਆਸ ਕਰਦੇ ਹਾਂ ਕਿ ਸਾਡੀ ਕਾਂਗਰਸ ਪਾਰਟੀ ਸੈਂਟਰ ਵਿੱਚ ਸਰਕਾਰ ਬਣਾਏਗੀ ਅਤੇ ਅਗਲੀ ਵਾਰ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Thank you. Sir, आज रैली निकाल रही है, क्या कहना चाहेंगे? लोकसभा चुनावों का आगाज कर रहे हैं।
ਅੱਜ ਸਾਡਾ ਜਿਹੜੇ ਸਾਡੇ ਆਲ ਇੰਡੀਆ ਦੇ ਪ੍ਰਧਾਨ ਨੇ ਖੜਗੇ ਸਾਹਿਬ, ਪਹਿਲੀ ਵਾਰੀ ਨਾਰਥ ਪੰਜਾਬ ਦੇ ਵਿੱਚ ਜਿਹੜਾ ਹੈਗਾ ਇੱਕ ਕਾਂਗਰਸ ਦੀ ਜਿਹੜੀ ਕਨਵੈਨਸ਼ਨ ਤੇ ਖੜਗੇ ਸਾਹਿਬ ਸਮਰਾਲੇ ਵਿਖੇ ਜਿਹੜੀ ਰੈਲੀ ਹੈ ਸਾਡੇ ਪ੍ਰਧਾਨ ਬਾਜਵਾ ਜੀ ਤੇ ਸਾਡੇ ਸੀਐਮ ਬਾਜਵਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਜਿਹੜਾ ਉਤਸ਼ਾਹ, ਉਹ ਮਾਹੌਲ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਦਾ ਜਿਹੜਾ ਰੋਸ ਹੈ, ਜਿਹੜਾ ਗੁੱਸਾ ਹੈ, ਉਹਨਾਂ ਦੇ ਉੱਤੇ ਨਿਕਲਣ ਦੇ ਲਈ ਤੇ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਲੋਕਾਂ ਦਾ ਵਿਸ਼ਵਾਸ ਆ, ਉਹ ਸਾਹਮਣੇ ਆ ਰਿਹਾ ਹੈ। ਸੋ ਅੱਜ ਜਿਹੜਾ ਹੈਗਾ ਉੱਥੇ ਸ਼ਮੂਲੀਅਤ ਕਰਨ ਦੇ ਲਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਮੁੱਚੇ ਪੰਜਾਬ ਤੋਂ ਜਿਹੜੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਨੇ ਤੇ ਜਿਹੜੇ ਸਾਡੇ ਵਰਕਰ ਸਾਹਿਬਾਨ ਨੇ, ਉਹ ਇੱਥੇ ਅੱਜ ਪਹੁੰਚ
आप कह रहे हो कि आम आदमी पार्टी से रोड पे, लेकिन दूसरी तरफ से इंडिया की बात चल रही है।
ਨੈਸ਼ਨਲ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਜਿੱਥੇ ਪੰਜਾਬ ਦੀ ਗੱਲ ਹੈ। ਦੇਖੋ, ਪੰਜਾਬ ਦੇ ਵਿੱਚ ਤੇ ਪੰਜਾਬ ਦੀ ਗੱਲ, ਪੰਜਾਬ ਦੇ ਵਿੱਚ ਸਾਡੇ ਪੂਰੀਆਂ 13 ਦੀਆਂ 13 ਸੀਟਾਂ ਕਾਂਗਰਸ ਪਾਰਟੀ ਲੜੇਗੀ ਤੇ 13 ਦੀਆਂ 13 ਸੀਟਾਂ ਜਿੱਤ ਕੇ ਕਾਂਗਰਸ ਪਾਰਟੀ ਦੇ ਕੋਲ।
सर, आज काफी बड़ी मात्रा में कांग्रेस कार्यकर्ता शामिल हो रहे हैं।
ਕੋਈ ਇੰਡੀਵਿਜੂਅਲ ਬੰਦੇ ਦੇ ਬਾਰੇ ਹਰ ਇੱਕ ਦੀ ਆਪਦੀ
बुलाया नहीं गया?
ਗਰਾਊਂਡ ਗਰੂੰਡ ਵਾਲੀ ਦੇਖੋ ਗੱਲ ਸਹੀ ਸਾਰਿਆਂ ਨੂੰ ਹੁੰਦੀ ਹੈ, ਜੇ ਕਿਸੇ ਨੇ ਬਾਹਰ ਨਹੀਂ ਉਹਨਾਂ ਦੀ ਆਪ।
क्या कहना चाहेंगे सर आज की रैली के लिए?
ਬੜਾ ਉਤਸ਼ਾਹ ਹੈ ਸਾਰਿਆਂ ਦੇ ਵਿੱਚ। ਅੱਜ ਸਵੇਰ ਤੋਂ ਲਾਈਨਾਂ ਲੱਗੀਆਂ ਹੋਈਆਂ ਨੇ। ਅਸੀਂ ਤਕਰੀਬਨ 32 ਬੱਸਾਂ ਵਿਧਾਨ ਸਭਾ ਹਲਕਾ ਡੇਰਾਬੱਸੀ ਤੋਂ ਜਿਹੜੀਆਂ ਹੈਗੀਆਂ ਨੇ, ਉਹ ਰੈਲੀ ਤੇ ਜਾ ਰਹੀਆਂ ਨੇ। ਅਸੀਂ ਸਾਰੇ ਜਣੇ ਅੱਜ ਇਕੱਠੇ ਹੋ ਕੇ ਖੜਗੇ ਸਾਹਿਬ ਦਾ ਜਿਹੜਾ ਹੈਗਾ, ਉਹਨਾਂ ਨੂੰ ਮਿਲਣ ਵਾਸਤੇ ਜਾ ਰਹੇ
कहाँ कहाँ से बस लेके रैली?
ਹਾਂ। ਇਹ ਰੈਲੀ ਨਹੀਂ ਸੀ ਸਾਡੀ, ਜਿਹੜੀ ਉੱਥੇ ਵੱਡਾ ਸਾਡੀ ਕਨਵੈਨਸ਼ਨ ਰੱਖੀ ਹੋਈ ਹੈ ਜਿਹੜੀ ਸਮਰਾਲਾ ਦੇ ਵਿੱਚ, ਉੱਥੇ ਅਸੀਂ ਸਾਰੇ ਜਣੇ ਇਕੱਠੇ ਹੋਵਾਂਗੇ, ਪਰ ਇੱਥੋਂ ਅਸੀਂ ਤਕਰੀਬਨ 1600 ਬੰਦਾ ਸਾਡਾ ਹੈਗਾ, ਅਸੀਂ ਇੱਥੋਂ ਇਕੱਠੇ ਹੋ ਕੇ ਜਾ ਰਹੇ ਹਾਂ।
सीएम करें लकी जी, क्या कहना चाहेंगे आज?
आज बहुत ज़्यादा उत्साह है समराला में, बदौली में रैली है। हमारे कांग्रेस के ऑल इंडिया के प्रेसिडेंट मल्लिकार्जुन खड़गे जी पहुंच रहे हैं विशेष तौर पे, जो रैली को संबोधन करेंगे। लोग विरोधी नीतियों के खिलाफ ये लोगों का जन सैलाब है जो उमड़ा है। आप कोई भी बस देख लो, सारी बस ओवरलोडिंग है। इससे ये पता चलता है कांग्रेस पार्टी ने दुपिंदर सिंह ढिल्लों जी की रहनुमाई में डेराबस्सी हल्के में कितना उत्साह है और लोग कितना अब ये पार्टी से, आप पार्टी से अक चुके हैं। ये आपको ये सारा तक यही चीज
दिख रहा है और 2000 लोग यहाँ नजर आ रहे हैं।
रंजीत सिंह रेड्डी जी को मैसेज लगाया ढिल्लों साहब ने, बट मुझे लगता है वो गाड़ी से शायद सीधा चले गए। आपकी बात नहीं है? मेरी नॉलेज में नहीं है ये बात।
नहीं जी, मुझे भी इस चीज़ के बारे में पता, मुझे वो जो मैसेज लगाया ना ढिल्लों साहब ने, वो आप ही लगाया, हमें इसके बारे में जानकारी, लेकिन मैसेज जरूर लगा रेडियो।
मैसेज लगा, हो सकता है उनको निजी काम हो गई।
ये ना मेरी ना
दिख नहीं रहे कहीं पे लकी। थोड़ा बस में चल के लोगों से पूछ लेते हैं ना, लोगों से बैठे ले लेते हुए निकल नहीं रहे हैं। ये कह रही हूँ मैं जाने के लिए थोड़ी कह रही हूँ वहाँ पर। बस चेक कर लेना सर। नमस्कार, आदाब से मैं आपके साथ शनाया अहम और इस वक्त हम मौजूद हैं लांडरा रोड पर, जहां पर।